ਝੋਨੇ ਦੀ ਫਸਲ ਸਿਰ ਤੇ ਆ ਗਈ ਆ, ਵੱਢਣ ਲਈ ਤਿਆਰ ਹੋ ਗਈ ਆ ਤੇ ਜਾਣਕਾਰੀਆਂ ਆ ਰਹੀਆਂ ਕਿ ਪੰਜਾਬ ਸਰਕਾਰ ਕੋਲ ਅਜੇ ਤੱਕ ਝੋਨੇ ਦੀ ਫਸਲ ਨੂੰ ਸਾਂਭਣ ਦਾ ਤੇ ਖਰੀਦਣ ਦਾ ਕੋਈ ਪੁਖਤਾ ਪ੍ਰਬੰਧ ਨਹੀਂ ਹੈ ਤੇ ਕਿਸਾਨ ਟੈਨਸ਼ਨ 'ਚ ਨੇ। ਆਪਣੇ ਨਾਲ ਨੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੇ ਆਗੂ ਅਵਤਾਰ ਮਹਿਮਾ ਜੀ ਤੇ ਹੋਰ ਕਿਸਾਨ ਆਗੂ। ਆਪਾਂ ਗੱਲ ਕਰਦੇ ਹਾਂ ਅਵਤਾਰ ਮਹਿਮਾ ਜੀ, ਜਿਹੜੀ ਗੱਲ ਆਪਾਂ ਸੁਣ ਰਹੇ ਹਾਂ ਕਿ ਝੋਨੇ ਦੀ ਫਸਲ ਸਿਰ ਤੇ ਆ ਗਈ ਹੈ ਤੇ ਪੰਜਾਬ ਸਰਕਾਰ ਕੋਲੇ ਖਰੀਦਣ ਲਈ ਤੇ ਸਾਂਭਣ ਲਈ ਅਜੇ ਤੱਕ ਪੂਰੀ ਤਿਆਰੀ ਨਹੀਂ ਗੀ ਤੇ ਐਤਕੀ ਪੰਜਾਬ ਦੇ ਕਿਸਾਨ ਜਿਹੜੇ ਨੇ ਉਹਨਾਂ ਦੀ ਖੱਜਲ ਖਰਾਬੀ ਹੋ ਸਕਦੀ ਹੈ, ਕੀ ਹੈ ਸੱਚ?
ਦੇਖੋ, ਪੰਜਾਬ ਦੇ ਜਿਹੜੇ ਜਾਂ ਦੇਸ਼ ਦੇ ਕਿਸਾਨ ਨੇ ਜੀ, ਕਹਿਣ ਨੂੰ ਤੇ ਅੰਨਦਾਤਾ ਨੇ ਵੀ ਕਿਸਾਨਾਂ ਲਈ, ਲੋਕਾਂ ਲਈ, ਸਮਾਜ ਲਈ ਅੰਨ ਪੈਦਾ ਕਰਦੇ ਨੇ, ਪਰ ਹਮੇਸ਼ਾ ਹੀ ਮੁਸੀਬਤਾਂ ਦੇ ਵਿੱਚ ਘਿਰੇ ਰਹਿੰਦੇ ਨੇ। ਚਾਹੇ ਉਹ ਫਸਲ ਬੀਜਣ ਵੇਲੇ ਸਮੱਸਿਆਵਾਂ ਹੋਣ, ਖਾਦਾਂ ਨਾ ਮਿਲਣੀਆਂ ਹੋਣ, ਚਾਹੇ ਉਹ ਫਸਲ ਪਾਲਣ ਵੇਲੇ ਹੋਣ, ਚਾਹੇ ਵੱਢ ਕੇ ਵੇਚਣ ਵੇਲੇ ਹੋਣ, ਇਹ ਸਮੱਸਿਆਵਾਂ ਹਰ ਵਾਰੀ ਨੇ। ਪਰ ਇਸ ਵਾਰੀ ਇਸ ਤੋਂ ਵੀ ਗੰਭੀਰ ਸਮੱਸਿਆਵਾਂ ਇਹ ਆ ਰਹੀਆਂ ਨੇ। ਅਕਸਰ ਤਾਂ ਆਪਾਂ ਸਮੱਸਿਆ ਦੇ ਕਿ ਨਮੀ ਦੀ ਸਮੱਸਿਆ ਆ ਗਈ, ਖਰੀਦ ਟਾਈਮ ਸਿਰ ਸ਼ੁਰੂ ਨਹੀਂ ਹੁੰਦੀ, ਪਰ ਇਸ ਵਾਰੀ ਜਿਹੜੀਆਂ ਪਹਿਲਾਂ ਤੋਂ ਸ਼ੰਕੇ ਖੜੇ ਹੋ ਰਹੇ ਸੀ ਕਿ ਪੰਜਾਬ ਸਰਕਾਰ ਕੋਲੇ ਸਟੋਰੇਜ ਕਰਨ ਲਈ ਜਗ੍ਹਾ ਨਹੀਂ ਹੈਗੀ, ਉਹ ਪੁਖਤਾ ਸਬੂਤ ਜਿਹੜਾ ਪਿਛਲੇ ਦਿਨ ਹੀ ਭਗਵੰਤ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਦਾ ਬਿਆਨ ਆਇਆ ਕਿ ਪੰਜਾਬ ਸਰਕਾਰ ਦੇ ਕੋਲ 171 ਲੱਖ ਟਨ ਜਿਹੜਾ ਮੀਟ੍ਰਿਕ ਟਨ ਸਟੋਰੇਜ ਦੀ ਜਗ੍ਹਾ ਹੈ, ਸ਼ੈਲਰ ਨੇ ਜਾਂ ਗੋਦਾਮ ਨੇ, ਤੇ ਉਹਨਾਂ ਵਿੱਚ ਪਹਿਲਾਂ ਹੀ 121 ਮੀਟ੍ਰਿਕ ਟਨ ਜਿਹੜਾ ਝੋਨਾ ਪਿਛਲਾ ਹੀ ਪਿਆ ਹੋਇਆ, ਜਿਹੜਾ ਕੇਂਦਰ ਸਰਕਾਰ ਨੇ ਚੁੱਕਿਆ ਨਹੀਂ, ਜਿਹੜਾ ਪਹਿਲਾਂ ਕੋਈ ਬਾਸਮਤੀ ਤੇ ਪਾਬੰਦੀਆਂ ਲਾਈ ਰੱਖੀਆਂ ਜਾਂ ਚੌਲਾਂ ਤੇ ਪਾਬੰਦੀਆਂ ਲਾਈਆਂ ਹੋਈਆਂ ਨੇ, ਉਹ ਚੁੱਕਿਆ ਨਹੀਂ। ਜਦੋਂ ਉਹ ਚੁੱਕਿਆ ਨਹੀਂ ਗਿਆ ਤਾਂ ਨਵੀਂ ਜਿਹੜੀ ਸਟੋਰੇਜ, ਨਵਾਂ ਫਸਲ ਆਉਣੀ ਹੈ, ਉਹਦੀ ਸਟੋਰੇਜ ਕਰਨੀ ਹੈ, ਉਹਦਾ ਪ੍ਰਬੰਧ ਹੈ ਨਹੀਂ। ਤਾਂ ਅਜਿਹੇ ਵਿੱਚ ਜਿਹੜੇ ਸ਼ੈਲਰ ਮਾਲਕ ਨੇ ਉਹ ਵੀ ਲੜ ਰਹੇ ਨੇ ਸਰਕਾਰ ਦੇ ਨਾਲ, ਇਥੋਂ ਤੱਕ ਕਿ ਆਪਣੀਆਂ ਚਾਬੀਆਂ ਭਗਵੰਤ ਮਾਨ ਸਰਕਾਰ ਨੂੰ ਫੜਾ ਰਹੇ ਨੇ ਵੀ ਤੁਸੀਂ ਚਲਾ ਲਵੋ ਜੀ, ਕਿਉਂਕਿ ਉਹਨਾਂ ਤੇ ਵੀ ਤਰ੍ਹਾਂ ਤਰ੍ਹਾਂ ਦੀਆਂ ਪਾਬੰਦੀਆਂ ਲਾਈਆਂ ਹੋਈਆਂ ਨੇ। ਜਦੋਂ ਪਿਛਲਾ ਹੀ ਸਮਾਨ ਉਹਨਾਂ ਦਾ ਨਹੀਂ ਚੁੱਕਿਆ ਗਿਆ ਤਾਂ ਉਹ ਨਵਾਂ ਖਰੀਦਣ ਤੋਂ ਵੀ ਇਨਕਾਰ ਕਰ ਰਹੇ ਨੇ। ਅਜਿਹੇ ਵਿੱਚ ਜਦੋਂ ਫਸਲ ਪੱਕ ਗਈ, ਅਗਲੇ ਹਫ਼ਤੇ ਦੇ ਕਰੀਬ ਜਿਹੜੀ ਫਸਲ ਆਉਣੀ ਸ਼ੁਰੂ ਹੋ ਜਾਣੀ ਹੈ, ਉਹਦੇ ਵੇਚਣ ਲਈ, ਉਹਦੇ ਖਰੀਦਣ ਲਈ ਸ਼ੈਲਰਾਂ ਦਾ ਹੋਣਾ ਜ਼ਰੂਰੀ ਹੈ। ਸ਼ੈਲਰਾਂ ਦਾ ਪਹਿਲਾਂ ਪੇਚ ਫਸਿਆ ਹੋਇਆ, ਉਹਨਾਂ ਦਾ ਪਿਛਲਾ ਮਾਲ ਨਹੀਂ ਚੁੱਕਿਆ ਗਿਆ। ਤਾਂ ਅਜਿਹੇ ਵਿੱਚ ਇਹ ਸਪਸ਼ਟ ਹੈ ਕਿ ਇਸ ਵਾਰੀ ਸ਼ੈਲਰਾਂ ਨੇ ਜਾਂ ਪ੍ਰਾਈਵੇਟ ਏਜੰਸੀਆਂ ਨੇ ਜਾਂ ਸਰਕਾਰ ਨੇ ਜਿੱਥੇ ਖੁਦ ਲਾਉਣਾ ਸਰਕਾਰੀ ਏਜੰਸੀਆਂ ਨੇ, ਉਹਨਾਂ ਕੋਲ ਖਰੀਦ ਦੇ ਕੋਈ ਪ੍ਰਬੰਧ ਨਹੀਂ। ਬਾਰਦਾਨਾ ਵੀ ਜਿਹੜਾ ਵੱਡੀ ਪੱਧਰ ਤੇ ਆ 60% ਜਾਂ 70% ਸ਼ੈਲਰਾਂ ਨੇ ਪ੍ਰੋਵਾਈਡ ਕਰਾਉਣਾ। ਜਦੋਂ ਉਹਨਾਂ ਦਾ ਪਿਛਲਾ ਹੀ ਖਾਲੀ ਨਹੀਂ ਹੋਇਆ, ਉਹ ਕਿੱਥੋਂ ਪ੍ਰੋਵਾਈਡ ਕਰਾਉਣਗੇ? ਸਰਕਾਰ ਦੀ ਨਵੀਂ ਪਾਲਿਸੀ ਕੀ ਹੈ? 4 ਤੋਂ 5 ਮਹੀਨੇ ਝੋਨੇ ਦੀ ਫਸਲ ਬੀਜੀ ਨੂੰ ਹੋ ਗਏ ਆ, ਕੀ ਉਹਨਾਂ ਨੇ ਪ੍ਰਬੰਧ ਕੀਤੇ? ਕਿੱਥੇ ਬਾਰਦਾਨਾ ਤਿਆਰ ਹੋਇਆ? ਕਿਹੜੇ ਅਫਸਰਾਂ ਦੀ ਡਿਊਟੀਆਂ ਲੱਗੀਆਂ? ਕਿੱਥੇ ਮੰਡੀਆਂ 'ਚ ਪ੍ਰਬੰਧ ਕੀਤੇ? ਫਸਲ ਤੇ ਬੂਹੇ ਤੇ ਆ ਗਈ ਹੈ। ਸੋ ਇਹ ਹਰ ਵਾਰੀ ਹੁੰਦਾ ਕਿ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ, ਪਰ ਇਸ ਵਾਰੀ ਖਤਰਾ ਹੈ ਵੀ ਇਹਨੂੰ ਚੁੱਕ ਕੇ ਲਾਉਣਾ ਕਿੱਥੇ ਆ, ਖਰੀਦੂਗਾ ਕੌਣ? ਇਹ ਸਾਰੀਆਂ ਸਮੱਸਿਆਵਾਂ ਕਰਕੇ ਇਸ ਵਾਰੀ ਲੱਗਦਾ ਵੀ ਸਰਕਾਰ ਨੂੰ ਲੱਗਦਾ ਕਿ ਇਲੈਕਸ਼ਨ ਹੋ ਗਏ ਨੇ ਪਿਛਲੇ, ਹੁਣ ਸਾਨੂੰ ਵੀ ਬਹੁਤਾ ਸਿਰਦਰਦੀ ਲੈਣ ਦੀ ਲੋੜ ਨਹੀਂ। ਸੋ ਇਸ ਲਈ ਕਿਸਾਨ ਇਸ ਵਾਰ ਬਹੁਤ ਜ਼ਿਆਦਾ ਹਤਾਸ਼, ਨਿਰਾਸ਼ ਤੇ ਖੱਜਲ ਖੁਆਰ ਹੋਣ ਦੀ ਸੰਭਾਵਨਾ ਹੈ।
ਇੱਕ ਹੋਰ ਵੱਡੀ ਗੱਲ ਆ ਰਹੀ ਹੈ ਕਿ ਤੁਹਾਡੀ ਜਥੇਬੰਦੀ ਕੁਝ ਕਿਸਾਨ ਪੰਚਾਇਤਾਂ ਕਰ ਰਹੀ ਹੈ।
ਜੀ ਜੀ।
ਤੇ ਕੀ ਮੁੱਦੇ ਨੇ ਕਿਸਾਨ ਪੰਚਾਇਤਾਂ ਦੇ?
ਦੇਖੋ, ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਨੇ ਫੈਸਲਾ ਕੀਤਾ ਕਿ ਅਸੀਂ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਕਿਸਾਨ ਪੰਚਾਇਤਾਂ ਕਰਾਂਗੇ, ਕਿਸਾਨ ਮਜ਼ਦੂਰ ਪੰਚਾਇਤਾਂ, ਮਜ਼ਦੂਰਾਂ ਨੂੰ ਵੀ ਨਾਲ ਲਵਾਂਗੇ। ਉਹ 'ਚੋਂ ਜਿਹੜੇ ਮੁੱਦੇ ਨੇ, ਸਭ ਤੋਂ ਪਹਿਲਾਂ ਕਿ ਕਰਜ਼ੇ ਤੇ ਲੀਕ ਫੇਰੀ ਜਾਵੇ, MSP ਦਾ ਗਰੰਟੀ ਕਾਨੂੰਨ ਬਣਾਇਆ ਜਾਵੇ। ਇਹ ਸਾਰੇ ਮੰਗਾਂ ਤਾਂ ਹੈਗੀਆਂ ਨੇ, ਪਰ ਇਹਦੇ ਨਾਲ ਕੁਝ ਹੋਰ ਮੰਗਾਂ ਵੀ ਨੇ, ਜਿਵੇਂ NIA ਦੀਆਂ ਰੇਡਾਂ ਲਗਾਤਾਰ ਵੱਜ ਰਹੀਆਂ ਨੇ ਪੰਜਾਬ ਦੇ ਵਿੱਚ ਔਰ ਖਾਸ ਕਰਕੇ ਕਿਸਾਨ ਆਗੂਆਂ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ। ਨਵੇਂ ਫੌਜਦਾਰੀ ਕਾਨੂੰਨ ਬਣਾ ਦਿੱਤੇ ਗਏ, ਜਿਨ੍ਹਾਂ ਨਾਲ ਜਿਹੜੇ ਸੰਘਰਸ਼ ਕਰਦੇ ਲੋਕਾਂ ਨੂੰ ਉਹਨਾਂ ਦੀ ਆਵਾਜ਼ ਦਬਾਉਣੀ ਆ। ਜਿਵੇਂ ਮਾਲੀ ਦੀ ਆਪਾਂ ਗੱਲ ਕਰਦੇ ਆ, ਨਵੇਂ ਕਾਨੂੰਨ 299 ਤਹਿਤ ਗ੍ਰਿਫਤਾਰੀ ਹੋਈ ਆ, ਪੁਲਿਸ ਨੂੰ ਵੱਧ ਅਖਤਿਆਰ ਦਿੱਤੇ ਗਏ ਨੇ। ਫੌਰੀ ਜਿਹੜੀਆਂ ਮੰਗਾਂ ਨੇ ਕਿ ਜਿਵੇਂ ਝੋਨੇ ਦੀ ਖਰੀਦ ਵਾਲੀ ਆ, ਖਰੀਦ ਨਹੀਂ ਹੋਣੀ, ਪ੍ਰਬੰਧ ਨਹੀਂ ਹੋਣਾ, ਮੰਡੀਆਂ ਦੇ ਵਿੱਚ ਕਿਸਾਨ ਤਾਂ ਰੁਲਣਗੇ ਹੀ, ਪਲੱਸ ਆੜ੍ਹਤੀਆਂ ਨੂੰ ਸਮੱਸਿਆ ਆਉਣੀ ਹੈ, ਪਲੱਸ ਸ਼ੈਲਰਾਂ ਵਾਲੇ ਸੰਘਰਸ਼ ਨੇ, ਉਹਨਾਂ ਦਾ ਜਿਹੜਾ ਇੱਕ ਲਗਾਤਾਰ ਇੱਕ ਵੇ ਹੁੰਦੀ ਹੈ ਸਮਾਨ ਨੂੰ ਖਰੀਦਣਾ, ਬਣਾਉਣਾ, ਅੱਗੇ ਵੇਚਦੇ ਰਹਿਣਾ, ਉਹ ਹੋਊਗਾ। ਵੱਡੀ ਪੱਧਰ ਤੇ ਜਿਹੜਾ ਨਿਪੀੜਿਆ ਜਾਂਦਾ ਵਰਗ ਉਹ ਮਜ਼ਦੂਰ ਹੈ। ਮਜ਼ਦੂਰ ਨੂੰ ਪੈਸੇ ਮਿਲਦੇ ਆ ਸੀਜ਼ਨ ਦੇ ਉੱਕੇ ਮੁੱਕੇ। 1 ਅਕਤੂਬਰ ਤੋਂ ਖਰੀਦ ਸ਼ੁਰੂ ਹੁੰਦੀ ਹੈ। 1 ਅਕਤੂਬਰ ਤੋਂ ਲੈ ਕੇ ਜਦੋਂ ਜਦੋਂ ਲਿਫਟਿੰਗ ਨਹੀਂ ਹੁੰਦੀ, ਟਰੱਕਾਂ ਵਾਲੇ ਵੀ ਪਰੇਸ਼ਾਨ ਹੁੰਦੇ ਨੇ, ਕਈ ਕਈ ਦਿਨ ਲਾਈਨਾਂ 'ਚ ਖੜ੍ਹੇ ਰਹਿਣਾ ਪੈਂਦਾ, ਉਹਨਾਂ ਦਾ ਆਰਥਿਕ ਲਾਸ ਹੁੰਦਾ। ਮਜ਼ਦੂਰ ਜਿਹੜੇ ਨੇ ਉਹ ਥੋੜ੍ਹੀ ਜਿਹੀ ਉਜਰਤ ਲੈ ਕੇ 2-2, 2.5-2.5 ਮਹੀਨੇ, ਇੱਥੋਂ ਤੱਕ ਕਿ ਸਾਡੀ ਕੱਲ੍ਹ ਵੀ ਮਜ਼ਦੂਰਾਂ ਨਾਲ ਗੱਲ ਹੋਈ ਕਿ ਅੱਧ ਦਸੰਬਰ ਤੱਕ, ਕਿੱਥੇ ਅਕਤੂਬਰ, ਨਵੰਬਰ ਤੇ 16 ਦਸੰਬਰ ਤੱਕ ਉਹ ਕਹਿੰਦੇ ਪਿਛਲੀ ਵਾਰ ਵੀ ਅਸੀਂ ਮੰਡੀਆਂ 'ਚ ਰੁਲੇ। ਸੋ ਇਹ ਸਾਰਿਆਂ ਨੂੰ ਜਦੋਂ ਰੁਲਣਾ ਤਾਂ ਇਹਨਾਂ ਮੰਗਾਂ ਨੂੰ ਲੈ ਕੇ ਕਿ ਕਰਜ਼ੇ ਤੇ ਲਕੀਰ ਫੇਰੋ, MSP ਦਾ ਕਾਨੂੰਨ ਬਣਾਓ, ਝੋਨੇ ਦੀ ਖਰੀਦ ਦਾ ਅਗਾਊਂ ਪ੍ਰਬੰਧ ਕਰੋ, ਸਾਰੇ ਮਜ਼ਦੂਰਾਂ ਨੂੰ ਮਨਰੇਗਾ ਜਿਹੜੇ ਦੇ ਅਧੀਨ 700 ਰੁਪਏ ਦਿਹਾੜੀ ਦੇ ਨਾਲ ਕੰਮ ਦਿਓ, ਸ਼ੈਲਰਾਂ ਵਾਲਿਆਂ ਦੀਆਂ ਜਿਹੜੀਆਂ ਮੰਗਾਂ ਨੂੰ ਪੂਰੀਆਂ ਕਰੋ, ਆੜ੍ਹਤੀਆਂ ਦੀਆਂ ਮੰਗਾਂ ਪੂਰੀਆਂ ਕਰੋ। ਪਲੱਸ ਜਿਹੜਾ DAP ਆ, ਜਿਹੜੀ ਹੁਣ ਅਗਲੀ ਫਸਲ ਹੈ, ਵੇਖੋ ਕਿਸਾਨ ਨੂੰ ਸਰਕਾਰ ਨੂੰ ਚਾਹੇ ਫਿਕਰ ਰਵੇ ਨਾ ਰਵੇ, ਪਰ ਕਿਸਾਨ ਨੂੰ ਬੜਾ ਫਿਕਰ ਹੈ। ਉਹਨੇ ਜਿੱਥੇ ਆਪਦਾ ਢਿੱਡ ਭਰਨਾ, ਨਾਲ ਸਮਾਜ ਲਈ ਅਗਲੀ ਫਸਲ ਵੀ ਪੈਦਾ ਕਰਨੀ ਹੈ। ਤਾਂ ਉਹ DAP ਦੀ ਸਮੱਸਿਆ ਆ ਰਹੀ ਹੈ, ਉਹਦਾ ਸਰਕਾਰ ਪ੍ਰਬੰਧ ਕਰੇ। ਨਾਲ ਜਿਹੜਾ ਇੱਕ ਹਰ ਵਾਰੀ ਹੁੰਦਾ ਧੱਕਾ ਕਿਸਾਨ ਦੇ ਨਾਲ ਕਿ DAP ਤੇ ਜਿਹੜੀ ਯੂਰੀਆ ਦੀ ਕਿੱਲਤ ਜਾਣਬੁੱਝ ਕੇ ਬਾਜ਼ਾਰ 'ਚ ਖੜ੍ਹੀ ਕੀਤੀ ਜਾਂਦੀ ਹੈ, ਫਿਰ ਉਸ ਕਿੱਲਤ ਦਾ ਮਾਰਿਆ ਜਦੋਂ ਕਿਸਾਨ ਲੈਣ ਜਾਂਦਾ ਤਾਂ ਪ੍ਰਾਈਵੇਟ ਬਾਜ਼ਾਰ 'ਚ ਵੀ, ਇੱਥੋਂ ਤੱਕ ਕਿ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਵੀ ਕਿਸਾਨਾਂ ਨੂੰ ਧੱਕੇ ਨਾਲ ਪੁਰਾਣੀਆਂ ਆਪਦੀਆਂ ਜਿਹੜੀਆਂ ਖਰਾਬ ਪਈਆਂ ਦਵਾਈਆਂ ਧੱਕੇ ਨਾਲ ਵੇਚੀਆਂ ਜਾਂਦੀਆਂ ਨੇ। ਇਹ ਵੀ ਸਰਕਾਰ ਤੋਂ ਮੰਗ ਕਰ ਰਹੇ ਵੀ ਉਹ ਬੰਦ ਕੀਤਾ ਜਾਵੇ ਧੰਦਾ ਤੇ ਜਿਹੜਾ ਕਿਸਾਨਾਂ ਨੂੰ ਜਿਹੜੀ ਖਾਦ ਹੈਗੀ ਆ, DAP ਆ ਜਾਂ ਯੂਰੀਆ, ਉਹ ਸਹੀ ਟਾਈਮ ਤੇ ਪ੍ਰੋਵਾਈਡ ਕਰਵਾਈ ਜਾਵੇ। ਆ ਇਹ ਕਿਹੜਾ ਹਰ ਸਾਲ ਦੀ ਸਮੱਸਿਆ ਸਾਡੀ, ਉਹ ਹੈਗੀ ਆ ਪਰਾਲੀ ਦੀ। ਇਸ ਵਾਰ ਵੀ ਸਰਕਾਰ ਨੇ ਕਹਿਤਾ ਜਿਹੜਾ ਪਰਾਲੀ ਸਾੜੂਗਾ ਭਾਈ ਪਰਚੇ ਹੋਣਗੇ। ਪਿੰਡਾਂ ਦੇ ਵਿੱਚ ਲਾਊਡ ਸਪੀਕਰਾਂ ਤੇ ਆਵਾਜ਼ ਦਿੱਤੀ ਜਾ ਰਹੀ ਹੈ, ਟੀਵੀ ਰਾਹੀਂ ਕੀਤਾ ਜਾ ਰਿਹਾ। ਅਸੀਂ ਹਰ ਵਾਰੀ ਕਹਿੰਦੇ ਆ ਕਿ ਪਰਚੇ ਨਹੀਂ, ਸਾਨੂੰ ਹੱਲ ਚਾਹੀਦਾ।
ਅਕਾਲੀ ਦਲ ਵੇਲੇ ਕਹਿੰਦੇ ਸੀ ਪਰਾਲੀ ਚੋਂ ਤੇਲ ਕੱਢਾਂਗੇ, ਕੈਪਟਨ ਵੇਲੇ ਜਾਂ ਕਾਂਗਰਸ ਵੇਲੇ ਕਹਿੰਦੇ ਸੀ ਇਹਦੇ ਤੋਂ ਬਿਜਲੀ ਹੋਊਗੀ। ਇਹਨਾਂ ਨੇ ਕਹਿਤਾ ਵੀ ਅਸੀਂ ਪਲਾਂਟਾਂ 'ਚ ਭੇਜਾਂਗੇ, 20% ਜਿਹੜਾ ਹਰ ਭੱਠੇ ਨੂੰ ਅਸੀਂ ਕਵਾਂਗੇ ਪਰਾਲੀ ਮਚਾਓ। ਪਰ ਹੋਇਆ ਕੀ, ਵੱਡੇ ਵੱਡੀਆਂ ਠੇਕੇ ਦੇ ਜ਼ਮੀਨਾਂ ਲੈ ਕੇ ਪਰਾਲੀਆਂ ਦੇ ਢਿੱਗ ਜੋੜੇ ਗਏ ਗੱਠਾਂ ਬੰਨ੍ਹ ਕੇ, ਉਹਨਾਂ ਨੂੰ ਸ਼ਰੇਆਮ ਅੱਗ ਲਾ ਦਿੱਤੀ ਗਈ, ਉਹ ਵਰਤੋਂ 'ਚ ਹੀ ਆਈਆਂ, ਕੋਈ ਪ੍ਰਬੰਧ ਨਹੀਂ। MSP ਦਾ ਗਰੰਟੀ ਕਾਨੂੰਨ ਕਿਉਂ ਮੰਗਦੇ ਆ? ਵੀ ਦੂਜੀਆਂ ਫਸਲਾਂ ਹੋਣ, ਨਾ ਪਰਾਲੀ ਹੋਵੇ, ਨਾ ਸਾੜਨੀ ਪਵੇ, ਨਾ ਧੂੰਆਂ। ਤੇ ਇਹ ਪਰਚੇ ਕੱਟਣ ਨੂੰ ਕਹਿੰਦੇ ਨੇ, ਹੱਲ ਕੋਈ ਦਿੰਦੇ ਨਹੀਂ। ਹਾਲਾਂਕਿ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਆ, ਉਹਦੀ ਵੀ ਰਿਪੋਰਟ ਆ ਗਈ ਆ ਕਿ ਜਿਹੜਾ ਕਿਸਾਨਾਂ ਦਾ ਪੰਜਾਬ ਦਾ ਧੂੰਆਂ ਦਿੱਲੀ ਨਹੀਂ ਜਾਂਦਾ। ਸੁਪਰੀਮ ਕੋਰਟ ਦੀਆਂ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਵੀ ਨੇ ਕਿ ਕਿਸਾਨਾਂ ਨੂੰ ਪਰਾਲੀ ਦਾ ਹੱਲ ਦਿਓ, ਛੋਟੇ ਕਿਸਾਨਾਂ ਨੂੰ ਫ੍ਰੀ 'ਚ ਦਿਓ, ਮੱਧ ਵਰਗੀ ਕਿਸਾਨਾਂ ਨੂੰ ਸਬਸਿਡੀਆਂ ਦਿਓ, ਵੱਡੇ ਕਿਸਾਨਾਂ ਨੂੰ ਥੋੜ੍ਹੇ ਪੈਸੇ ਲੈ ਕੇ ਹੱਲ ਦਿਓ, ਨਹੀਂ ਦੇ ਸਕਦੇ ਮੁਆਵਜ਼ਾ ਦਿਓ। ਅਸੀਂ ਮੰਗ ਵੀ ਕਰਦੇ ਹਾਂ ਕਿ 200 ਰੁਪਇਆ ਪ੍ਰਤੀ ਕੁਇੰਟਲ ਬੋਨਸ ਦਿਓ ਤਾਂ ਕਿ ਕਿਸਾਨ ਸਾਂਭ ਸਕਣ, ਮਜ਼ਦੂਰਾਂ ਨੂੰ ਵੀ ਕੰਮ ਮਿਲੇ। ਇਹ ਵੀ ਦੱਸੋ ਪਰਾਲੀ ਛੱਡ ਕੇ ਕਿੱਥੇ ਆਉਣੀ? ਪਰ ਇਹ ਕੋਈ ਹੱਲ ਨਹੀਂ, ਸਿੱਧਾ ਫਰਮਾਨ ਹੈ ਕਿ ਜੇ ਸਾੜੋਗੇ ਤਾਂ ਪਰਚੇ ਦਰਜ। ਪਿਛਲੇ ਸਾਲ ਵੀ ਆਪਾਂ ਮੋਗੇ ਏਰੀਏ ਦੇ ਵਿੱਚ ਕਿਸਾਨਾਂ ਨੇ ਸਾਨੂੰ ਦੱਸਿਆ 24-2400 ਰੁਪਇਆ ਪ੍ਰਤੀ ਏਕੜ ਕਿਸਾਨਾਂ ਤੋਂ ਭਰਵਾਇਆ ਗਿਆ, 2400। ਹੁਣ ਜੇ 10 ਏਕੜ ਵਾਲਾ ਕਿਸਾਨ ਹੁੰਦਾ ਤਾਂ 24,000 ਗਿਆ। ਸਰਕਾਰ ਨੇ ਕਿਸੇ ਨੂੰ ਨਹੀਂ ਦੱਸਿਆ ਵੀ ਪਿਛਲੇ ਸਾਲ ਆਹ ਜਿਹੜੇ ਪੈਸੇ ਭਰਵਾਏ ਗਏ ਆ, ਕੀ ਇਹ ਸਰਕਾਰੀ ਖਜ਼ਾਨੇ 'ਚ ਗਏ ਆ ਜਾਂ ਫਿਰ ਇਹ ਤਹਿਸੀਲਦਾਰਾਂ, ਡੀਸੀਆਂ ਤੇ ਪਟਵਾਰੀਆਂ ਦੀ ਜੇਬਾਂ 'ਚ ਗਏ ਆ। ਸੋ ਕਿਸਾਨ ਦੀ ਲੁੱਟ ਵੀ, ਕਿਸਾਨ ਦੀ ਕੁੱਟ ਵੀ ਤੇ ਕਿਸਾਨ ਦੇ ਉੱਤੇ ਪਰਚੇ ਪਾ ਕੇ ਦਬਾਉਂਦੇ ਵੀ ਆ। ਇਹ ਤਮਾਮ ਮੰਗਾਂ ਨੂੰ ਲੈ ਕੇ ਅਸੀਂ ਜਿਹੜੀਆਂ ਪੰਚਾਇਤਾਂ ਕਰ ਰਹੇ ਹਾਂ, 21 ਤਰੀਕ ਨੂੰ ਪਟਿਆਲੇ ਦੇ ਵਿੱਚ ਹੋਵੇਗੀ ਦਾਣਾ ਮੰਡੀ ਦੇ ਵਿੱਚ। ਇੱਦਾਂ ਹੀ 25 ਤਰੀਕ ਨੂੰ ਆਪਾਂ ਗੁਰੂ ਹਰਸਹਾਇ ਜਿਹੜਾ ਫਿਰੋਜ਼ਪੁਰ ਹੈ ਉੱਥੇ ਦਾਣਾ ਮੰਡੀ 'ਚ ਕਰ ਰਹੇ ਹਾਂ, 28 ਤਰੀਕ ਨੂੰ ਬਰਨਾਲੇ ਦਾਣਾ ਮੰਡੀ 'ਚ ਕਰ ਰਹੇ ਹਾਂ, 3 ਤਰੀਕ ਨੂੰ ਗੁਰਦਾਸਪੁਰ ਕਰ ਰਹੇ ਹਾਂ, ਉਧਰ ਆਪਣੇ ਮੁਕਤਸਰ ਦੇ ਵਿੱਚ ਕਰ ਰਹੇ ਹਾਂ, ਫਰੀਦਕੋਟ 'ਚ ਕਰ ਰਹੇ ਹਾਂ। ਸੋ ਇਸ ਲਈ ਅਸੀਂ ਮੰਡੀ 'ਚ ਖੜ੍ਹੇ ਹੋ ਕੇ ਜਿਹੜੇ ਕਿਸਾਨ ਉਹਨਾਂ ਨੂੰ ਇਸ ਗੱਲ ਲਈ ਜਥੇਬੰਦ ਕਰਨਾ ਕਿ ਆਹ ਜਿਹੜੀਆਂ ਸਮੱਸਿਆਵਾਂ ਨੇ, ਝੋਨਾ ਨਾ ਵਿਕਣ ਵਾਲੀ, DAP ਵਾਲੀ, ਪਰਾਲੀ ਵਾਲੀ, ਇਹਦਾ ਹੱਲ ਮੰਗਣ ਲਈ ਕਿਸਾਨਾਂ ਨੂੰ ਜਥੇਬੰਦ ਕਰਨਾ ਤੇ ਸਰਕਾਰ ਨੂੰ ਮੰਡੀ 'ਚ ਖੜ੍ਹੇ ਹੋ ਕੇ ਚੇਤਾਵਨੀ ਦੇਣੀ ਕਿ ਜਿਹੜੇ ਸਾਡੇ ਲੋਕ ਮੰਡੀ ਨਾਲ ਜੁੜੇ ਹੋਏ ਨੇ, ਚਾਹੇ ਕਿਸਾਨ ਨੇ, ਚਾਹੇ ਲੇਬਰ ਮਜ਼ਦੂਰ ਨੇ, ਪੱਲੇਦਾਰ ਨੇ, ਚਾਹੇ ਟਰੱਕਾਂ ਵਾਲੇ ਨੇ, ਆੜ੍ਹਤੀਏ ਨੇ ਤੇ ਸ਼ੈਲਰ ਮਾਲਕ ਨੇ, ਜਿਨ੍ਹਾਂ ਦੀ ਇੱਕ ਕੜੀ ਜੁੜਦੀ ਹੈ ਪੰਜਾਬ ਦੀ ਫਸਲ ਨੂੰ ਹੋਰ ਅੱਗੇ ਵਧਾਵਾ ਦੇਣ ਲਈ, ਇਹਨੂੰ ਬਾਹਰ ਵੇਚਣ ਲਈ, ਤਾਂ ਉਹ ਸਾਰੇ ਮੰਡੀ ਤੋਂ ਖੜ੍ਹ ਕੇ ਸਰਕਾਰ ਨੂੰ ਚੇਤਾਵਨੀ ਦੇਣ ਵਾਸਤੇ ਵੱਡੀਆਂ ਪੰਚਾਇਤਾਂ ਕਰ ਰਹੇ ਹਾਂ ਕਿ ਇਹਨਾਂ ਦਾ ਤੁਰੰਤ ਹੱਲ ਕਰੋ, ਨਹੀਂ ਫਿਰ ਪੰਜਾਬ ਦੇ ਲੋਕ ਤੇ ਪੰਜਾਬ ਦੇ ਕਿਸਾਨ ਤੁਹਾਡੇ ਖਿਲਾਫ ਸੰਘਰਸ਼ ਕਰਨ ਲਈ ਤਿਆਰ ਨੇ, ਕਿਉਂਕਿ ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਤੁਸੀਂ ਕਿਹਾ ਵੀ ਸਾਨੂੰ ਚੁਣੋ ਤੇ ਅਸੀਂ ਤੁਹਾਡੇ ਲਈ ਹੱਲ ਕਰਾਂਗੇ, ਔਰ ਹੱਲ ਕੀ ਕਰਨੇ ਆ? ਸਾਨੂੰ ਮਜ਼ਦੂਰ ਨੂੰ ਦਿਹਾੜੀ ਚਾਹੀਦੀ ਆ, ਕੰਮ ਚਾਹੀਦਾ, ਕਿਸਾਨ ਨੂੰ ਆਪਦੀ ਫਸਲ ਦੀ ਵਿਕਣੀ ਚਾਹੀਦੀ ਆ, ਸ਼ੈਲਰ ਮਾਲਕ ਨੂੰ ਆਪਦੇ ਕੰਮ ਦੀ ਬਿਜ਼ਨਸ ਦੀ ਸੁਰੱਖਿਆ ਚਾਹੀਦੀ ਆ, ਟਰੱਕਾਂ ਵਾਲਿਆਂ ਨੂੰ ਸੁਰੱਖਿਆ ਚਾਹੀਦੀ, ਕੰਮ ਚਾਹੀਦਾ, ਉਹਦੀ ਸਮੇਂ ਸਿਰ ਅਦਾਇਗੀ ਚਾਹੀਦੀ ਆ। ਸੋ ਇਹ ਮੰਗਾਂ ਜੇ ਸਾਡੇ ਕੰਮ ਤੁਸੀਂ ਪੂਰੇ ਨਹੀਂ ਕਰਦੇ ਤਾਂ ਅਸੀਂ ਤੁਹਾਡੇ ਖਿਲਾਫ ਸੰਘਰਸ਼ ਕਰਾਂਗੇ। ਤੁਹਾਨੂੰ ਗੱਦੀ ਤੇ ਬਣੇ ਰਹਿਣ ਦਾ ਕੋਈ ਹੱਕ ਨਹੀਂ। ਸੋ ਜੇ ਬਣੇ ਰਹਿਣਾ ਚਾਹੁੰਦੇ ਹੋ ਤਾਂ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰੋ ਜੀ।
ਮਿੱਤਰ ਪਿਆਰਿਓ, ਤੁਸੀਂ ਸੁਣਿਆ ਕਿ ਝੋਨੇ ਦੀ ਫਸਲ ਤਿਆਰ ਹੈ, ਸਿਰ ਤੇ ਹੈ, ਸਰਕਾਰ ਕੋਲ ਅਜੇ ਤੱਕ ਪੂਰਾ ਪ੍ਰਬੰਧ ਨਹੀਂ, ਨਾ ਉਹਨੂੰ ਰੱਖਣ ਦਾ ਨਾ ਖਰੀਦਣ ਦਾ। ਕਿਸਾਨਾਂ ਦੀ ਖੱਜਲ ਖੁਆਰੀ ਹੋਣ ਦੀ ਪੂਰੀ ਸੰਭਾਵਨਾ ਬਣੀ ਹੋਈ ਹੈ। ਇਸ ਮੁੱਦੇ ਤੇ ਆਪਣੇ ਨਾਲ ਗੱਲ ਕੀਤੀ ਅਵਤਾਰ ਸਿੰਘ ਮਹਿਮਾ ਹੋਰਾਂ ਨੇ। ਤੁਹਾਨੂੰ ਕਿਵੇਂ ਲੱਗੀ ਹੈ, ਤੁਸੀਂ ਆਪਣਾ ਕਮੈਂਟ ਲਿਖਿਓ। ਕੀ ਸਰਕਾਰ ਇਹਦਾ ਕੋਈ ਪ੍ਰਬੰਧ ਠੀਕ ਤਰੀਕੇ ਨਾਲ ਕਰ ਸਕੇਗੀ ਜਾਂ ਜਿਸ ਤਰ੍ਹਾਂ ਦੇ ਹਾਲਾਤ ਨੇ ਖੱਜਲ ਖਰਾਬੀ ਹੋਵੇਗੀ? ਬਹੁਤ ਮਿਹਰਬਾਨੀ, ਸ਼ੁਕਰੀਆ।